ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਵਿੰਦਰ ਵੀਰ ਜੀ, ਅਸੀਂ ਕਾਹਨਲੇ ਪਿੰਡ ਤੋਂ ਬੋਲਦੇ ਹਾਂ ਜੀ, ਜੋ ਕਾਹਨਲਾ ਪਿੰਡ ਧੂਰੀ ਦੇ ਨੇੜੇ ਹੈ ਜੀ। ਵੀਰ ਜੀ, ਜੋ ਨਸ਼ੇ ਦਾ ਕਹਿਰ ਚੱਲ ਰਿਹਾ ਹੈ, ਸਾਡੇ ਪਿੰਡ ਦੇ ਬਹੁਤ ਬੱਚੇ ਇਸ ਨਸ਼ੇ ਦੀ ਦਲਦਲ ਵਿੱਚ ਧੱਸ ਗਏ ਹਨ। ਖੁਦ ਮੇਰਾ ਆਪਣਾ ਬੇਟਾ ਜੀ ਤਿੰਨ ਚਾਰ ਸਾਲ ਤੋਂ ਨਸ਼ੇ ਦੇ ਵਿੱਚ ਲੱਗਿਆ ਹੋਇਆ ਜੀ। ਉਹ ਅਸੀਂ ਸੈਂਟਰਾਂ 'ਚ ਅਸੀਂ ਛੱਡ ਛੱਡ ਕੇ ਦੇਖ ਲਿਆ ਜੀ, ਦਵਾਈਆਂ ਅਸੀਂ ਦਵਾ ਲਈਆਂ ਜੀ, ਸਾਰੇ ਪਾਸੇ ਹੱਥ ਮਾਰ ਮਾਰ ਦੇਖ ਲਏ ਜੀ। ਜੇ ਅਸੀਂ ਸੈਂਟਰਾਂ 'ਚ ਭੇਜਦੇ ਹਾਂ ਤਾਂ ਬਹੁਤ ਹੋਰ ਉੱਚੇ ਬੱਚਿਆਂ ਨਾਲ ਲਿੰਕ ਬਣਾ ਕੇ ਅੱਗੇ ਦੀ ਅੱਗੇ ਲਿੰਕ ਬਣ ਗਏ ਜੀ ਬੱਚੇ ਦੇ। ਅਸੀਂ ਕੀ ਕਰੀਏ, ਕਿੱਧਰ ਨੂੰ ਜਾਈਏ ਜੀ? ਪੁਲਿਸ ਪ੍ਰਸ਼ਾਸਨ ਨੂੰ ਮੈਂ ਫੋਨ ਫੋਨ ਹੰਭ ਗਈ ਕਰਕੇ ਜੀ, ਕੋਈ ਗੱਲਬਾਤ ਕੋਈ ਨਹੀਂ ਸੁਣਦਾ ਜੀ। ਸਗੋਂ ਉਲਟਾ ਕਹਿੰਦੇ ਨੇ ਜੀ, ਤੁਹਾਡੇ ਬੱਚੇ 'ਤੇ ਕੇਸ ਪਾ ਦਾਂਗੇ ਜੀ, ਤੁਹਾਡੇ 'ਤੇ ਕੇਸ ਪੈ ਜਾਊਗਾ ਜੀ, ਆਪਦੇ ਬੱਚੇ ਨੂੰ ਖੁਦ ਰੋਕੋ ਜੀ। ਮੈਂ ਦੇਖੋ ਵੀਰ ਜੀ, ਮੈਨੂੰ ਐਂ ਦੱਸੋ, ਕਿਹੜੇ ਮਾਂ ਕਿਹੜੀ ਮਾਂ ਦਾ ਇਹ ਦਿਲ ਕਰਦਾ ਕਿ ਮੈਂ ਇਹ ਵੀਡੀਓ ਬਣਾ ਕੇ ਪਾਵਾਂ ਜੀ ਆਪਦੇ ਬੱਚੇ ਵਾਸਤੇ? ਅਸੀਂ ਕਿ ਮਾਂ ਬਾਪ ਕੋਸ਼ਿਸ਼ ਨਹੀਂ ਕਰਦਾ? ਜਦੋਂ ਮਾਂ ਬਾਪ ਥੱਕ ਹਾਰ ਜਾਂਦਾ ਜੀ, ਸਾਰੇ ਪਾਸੇ ਟੁੱਟ ਜਾਂਦਾ, ਫਿਰ ਕਿਸੇ ਦੂਸਰੇ ਬੰਦੇ ਦੀ ਮਾਂ ਬਾਪ ਦੀ ਮਦਦ ਸਹਾਇਤਾ ਮੰਗਦਾ ਜੀ। ਅਸੀਂ ਬਹੁਤ ਦੁਖੀ ਹੋਏ ਪਏ ਹਾਂ ਜੀ, ਅੰਤੋਂ ਦੁਖੀ ਹਾਂ। ਅਸੀਂ ਐਂ ਕਹਿੰਦੇ, ਇੱਦੋਂ ਚੰਗੇ ਤਾਂ ਰੱਬ ਸਾਨੂੰ ਮੌਤ ਦੇ ਦੇ, ਅਸੀਂ ਆਪਦੇ ਬੱਚੇ ਦਾ ਇਹ ਹਾਲ ਨਹੀਂ ਦੇਖ ਸਕਦੇ ਜੀ। ਕਿਰਪਾ ਕਰਕੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਵੀ ਸਾਡੇ ਪਿੰਡ 'ਤੇ ਵੱਲ ਧਿਆਨ ਦਿੱਤਾ ਜਾਵੇ ਜੀ। ਅਸੀਂ ਸਕੂਲ ਤੇ ਅਸੀਂ ਦੱਸਾਂਗੇ ਕਿਹੜੇ ਵੇਲੇ ਬੱਚੇ ਜਾਂਦੇ ਨੇ, ਕਿੱਥੇ ਉਹ ਲੈ ਕੇ ਆਉਂਦੇ ਨੇ ਜੀ। ਸਾਥੋਂ ਪਤਾ ਕਰੋ ਜੀ, ਧੂਰੀ ਅਤੇ ਸੰਗਰੂਰ ਦੇ ਵਿੱਚੋਂ ਆਮ ਨਸ਼ਾ ਮਿਲਦਾ ਜੀ। ਇਹ ਨਸ਼ੇ ਨੂੰ ਰੋਕੋ, ਨਹੀਂ ਸਾਡੇ 'ਤੇ ਇੱਕ ਕਿਰਪਾ ਕਰ ਦਿਓ ਜੀ, ਸਾਡਾ ਸਾਨੂੰ ਖਤਮ ਕਰ ਦਿਓ ਜੀ, ਸਾਨੂੰ ਮਾਰ ਦਿਓ ਜੀ ਇੱਦੋਂ ਤਾਂ।
ਹੋਰ ਪ੍ਰਵਿੰਦਰ ਬਾਈ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਜੀ ਪਿੰਡ ਕਾਹਨਲੇ ਤੋਂ ਬੋਲਦਾ। ਮੇਰਾ ਲੜਕਾ ਜੀ ਅਮ, ਬਸ ਨਸ਼ੇ ਦੀ ਦਲਦਲ 'ਚ ਫਸਿਆ ਪਿਆ ਜੀ। ਘੱਟੋ ਘੱਟ ਹੋ ਗਏ ਹੋਣਗੇ ਪੰਜ ਸੱਤ ਸਾਲ ਉਹਨੂੰ ਇਹ ਕੰਮ 'ਚ ਪਏ ਨੂੰ। ਸੈਂਟਰਾਂ 'ਚ ਛੱਡ ਕੇ ਦੇਖ ਲਿਆ ਜੀ, ਚਾਰ ਪੰਜ ਸਾਲ ਦਵਾਈ ਖਵਾ ਕੇ ਦੇਖ ਲਈ, ਪਰ ਨਹੀਂ ਛੱਡਦਾ। ਥਾਣੇ 'ਚ ਦੋ ਵਾਰੀ ਰਿਪੋਰਟ ਕਰ ਲਈ, ਉਧਰੋਂ ਦਾ ਮੂੰਹ ਹੀ ਨਹੀਂ ਕਰਦੇ ਜੀ ਥਾਣੇ ਵਾਲੇ ਇਹ ਕੰਮ ਵਾਸਤੇ ਤਾਂ। ਘਰੋਂ ਪੈਸੇ ਪੂਸੇ ਵੀ ਚੱਕ ਲਏ ਕਈ ਵਾਰੀ। ਹੁਣ ਕੀ ਕਰੀਏ ਜੀ, ਅਸੀਂ ਕਿੱਧਰ ਨੂੰ ਜਾਈਏ? ਕੋਈ ਹੱਲ ਨਹੀਂ ਲੱਭਦਾ, ਅੱਕੇ ਪਿਆ। ਭੰਨ ਤੋੜ ਕਰਦਾ ਘਰੇ ਜਦੋਂ ਪੈਸੇ ਮੰਗਦਾ ਸਾਡੇ ਕੋਲੋਂ। ਕਈ ਵਾਰ ਤਾਂ ਉਹਨੇ ਆਪ ਖੁਦ ਕਿਹਾ ਵੀ ਮੈਂ ਅੱਕਿਆ ਪਿਆ, ਮੈਂ ਫੜਾਉਣਾ ਵੀ ਜਿਹੜੇ ਬੰਦੇ ਨਸ਼ਾ ਕਰ ਅਹ ਵੇਚਦੇ ਨੇ। ਜੇ ਕਿਸੇ ਲੋਟ ਹੱਲ ਹੋ ਜਾਂਦਾ। ਧੂਰੀ ਚੋਂ ਆਮ ਮਿਲਦਾ ਜੀ ਇਹ ਸਾਰਾ ਨਸ਼ਾ, ਵਾਧੂ ਮਿਲਦਾ ਜੀ। ਇੱਕ ਸਾਡੇ ਪਿੰਡ ਦਾ ਲਵੇ ਦਾ ਲੱਦੜਾਂ ਦਾ, ਉਹ ਫੋਨ ਕਰਕੇ ਤੜਕੀ ਸੱਦ ਲੈਂਦਾ ਜੀ।